ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਵਲੌਗ ਦੇ ਵਿੱਚ। ਐਤਵਾਰ ਦਾ ਦਿਨ ਆ, ਸਵੇਰ ਦੇ ਸਾਢੇ ਛੇ ਹੋਏ ਆ ਤੇ ਅੱਜ ਮੈਚ ਆ ਇਹਨਾਂ ਦਾ ਸਾਡੇ ਨਰੂੜ ਦਾ ਪਾਂਸਟੇ ਦੇ ਨਾਲ ਬੱਚਿਆਂ ਦਾ। ਤੇ ਮੈਂ ਇਹਨਾਂ ਨੂੰ ਕਿਹਾ ਕਿ ਵੀ ਪਾਣੀ ਛਿੜਕ ਲਓ ਵੀ ਥੋੜ੍ਹਾ ਥੋੜ੍ਹਾ, ਕਿਉਂਕਿ ਫਿਰ ਸੈਂਟਰ ਦੇ ਵਿੱਚ ਘਾਹ ਹੈ ਨੀਗਾ, ਸਾਈਡਾਂ ਤੇ ਕਾਫੀ ਆ। ਹਾਂ ਦੇ ਸਾਈਡਾਂ ਸਹੀ ਆ, ਦੋਨੋਂ ਸਾਈਡ ਇੱਦਾਂ ਹੀ ਆ, ਸੈਂਟਰ 'ਚ ਹੀ ਘੱਟ ਆ, ਪਰ ਬਰਸਾਤਾਂ 'ਚ ਹੋ ਜਾਣਾ ਸੈੱਟ ਸਭ ਕੁਝ। ਚਲੋ ਬਈ ਚੱਕ ਲਓ, ਛੇਤੀ ਕਰ ਲਓ। ਇਹ ਜੀ ਬੋਏ ਆਇਆ ਹੈ ਸਵੇਰੇ ਸਵੇਰੇ ਆ ਜਾਂਦਾ ਇਹ, ਨੀਂਦ ਨਹੀਂ ਇਹਨੂੰ ਆਉਂਦੀ ਹੈਗੀ। ਹੋਰ ਕਿੱਦਾਂ ਜੀ, ਨਵੀਆਂ ਤਾਜ਼ੀਆਂ ਤੁਹਾਡੀਆਂ ਸਿਹਤਾਂ ਕਿੱਦਾਂ ਬਈ? ਆਹ ਫੁੱਟਬਾਲ ਦੋ ਲਿਆਂਦੇ ਸੀ ਵਿਕਟਰ ਕੰਪਨੀ ਦੇ, ਵਧੀਆ ਨਹੀਂ ਨਿਕਲੇ। ਆਹ ਬਲੈਡਰ ਹੀ ਵਿੱਚੋਂ ਬਾਹਰ ਆ ਗਿਆ ਫੁੱਟਬਾਲ ਦਾ। ਉਹ ਲੀਕ ਕਰਦਾ ਆ ਹੈਂ। ਇੱਦਾਂ ਕਰਿਓ, ਬਾਬੇ ਦੀ ਦੁਕਾਨ ਤੋਂ ਹੈ ਨਾ ਕਲਿੱਪ ਲੈ ਕੇ ਆਓ, ਉਹ ਨਵਾਂ ਕਲਿੱਪ ਲਿਆਇਓ, ਉਹ ਚਾੜ ਦਿੰਦੇ ਆ ਜੀ ਇਹਦੇ ਉੱਤੇ।
ਭਾਈ ਹੱਲੇ ਦੁਕਾਨ ਨਹੀਂ ਖੁੱਲੀ ਹੋਣੀ।
ਆਹੋ ਦੁਕਾਨ ਨਹੀਂ ਖੁੱਲੀ ਹੋਣੀ, ਪਰ ਉਹਦੇ ਜਾ ਕੇ ਲਿਆਇਓ ਅੱਠ ਕੁ ਵਜੇ,
ਹਾਂਜੀ ਹਾਂਜੀ।
ਫਿਰ ਇਹਨੂੰ ਕੱਸ ਦਿੰਦੇ ਦੁਬਾਰਾ। ਐ ਆਹ ਮੁੰਡਾ ਬਣੂ ਪਲੇਅਰ, ਇਹ ਖੇਡੂ ਮੋਹਨ ਬੰਗਾਲ ਕਲੱਬ ਦੇ ਵਿੱਚ। ਮੌਸਮ ਵਧੀਆ ਹੋਇਆ ਆ, ਬੱਦਲ ਹੋਇਆ ਆ। ਕੱਲ੍ਹ ਪਰਸੋਂ ਮੀਂਹ ਵੀ ਪੈ ਗਿਆ। ਸਾਡੇ ਇੱਧਰ ਫਗਵਾੜੇ ਸਾਈਡ ਨਹੀਂ ਪਿਆ ਹੈਗਾ, ਹੋਰ ਸਾਈਡਾਂ 'ਤੇ ਪੈ ਗਿਆ। ਆਦਮਪੁਰ, ਗੁਰਦਾਸਪੁਰ, ਅੰਮ੍ਰਿਤਸਰ ਵਾਲੀ ਸਾਈਡ ਇੱਧਰ ਨੂੰ ਸਾਰੇ ਪੈ ਗਿਆ ਮੀਂਹ ਵਧੀਆ। ਤੇ ਮੀਂਹ ਦੀ ਬਹੁਤ ਲੋੜ ਆ ਹੁਣ, ਕਿਉਂਕਿ ਕਣਕਾਂ ਵੀ ਚੱਕ ਹੋ ਗਈਆਂ ਆ, ਵਢਾ ਲਈਆਂ ਸਾਰਿਆਂ ਨੇ, ਅਤੇ ਤੂੜੀ ਵੀ ਤਕਰੀਬਨ ਬਣ ਗਈ ਆ ਸਾਰਿਆਂ ਦੀ, ਥੋੜ੍ਹੀ ਬਹੁਤੀ ਰਹਿੰਦੀ ਹੋਣੀ ਕੋਈ। ਅਤੇ ਕਾਫੀ ਟਾਈਮ ਹੋ ਗਿਆ ਮੀਂਹ ਨਹੀਂ ਪਿਆ ਹੈਗਾ। ਜੇ ਮੀਂਹ ਪੈ ਜਾਵੇ ਤਾਂ ਵਧੀਆ ਆ, ਕਿਉਂਕਿ ਜਿਹੜੀ ਹੁਣ ਧਰਤੀ ਆ ਮੀਂਹ ਮੰਗਦੀ ਆ, ਪਾਣੀ ਦੀ ਲੋੜ ਆ ਬੂਟਿਆਂ ਨੂੰ ਵੀ, ਹੋਰ ਸਾਰੀ ਨੇਚਰ ਨੂੰ। ਅਤੇ ਅਸੀਂ ਵੀ ਗਰਾਊਂਡ 'ਚ ਪਾਣੀ ਲਾ ਰਹੇ ਹਾਂ।
ਕਿਉਂਕਿ ਫਿਰ ਮਿੱਟੀ ਉੱਡਦੀ ਆ ਫਿਰ ਸੈਂਟਰ ਦੇ ਵਿੱਚ। ਘਾਹ ਘੱਟ ਆ, ਦੇਖਦੇ ਆ ਬਰਸਾਤਾਂ ਵਿੱਚ ਜੇ ਤਾਂ ਘਾਹ ਹੋ ਗਿਆ ਇੱਥੇ ਫਿਰ ਤਾਂ ਠੀਕ ਆ, ਜੇ ਨਹੀਂ ਹੋਇਆ ਤਾਂ ਫਿਰ ਲਵਾ ਲਵਾਂਗੇ। ਥੋੜ੍ਹਾ ਜਿਹਾ ਗੱਭੇ ਸੈਂਟਰ ਆ ਖਾਲੀ, ਜਿੱਥੇ ਘਾਹ ਨਹੀਂ ਹੈਗਾ ਆਹ ਵਾਲਾ, ਇੱਥੇ ਫਿਰ ਲਵਾ ਲਵਾਂਗੇ। ਤੇ ਕਿਉਂਕਿ ਘਾਹ ਦੇ ਵਿੱਚ ਇੱਦਾਂ ਹੁੰਦਾ ਆ, ਜੇ ਬੱਚੇ ਡਿੱਗ ਡੁੱਗ ਵੀ ਜਾਂਦੇ ਆ ਤਾਂ ਸੱਟ ਚੋਟ ਨਹੀਂ ਲੱਗਦੀ ਹੈਗੀ। ਤੇ ਇੱਧਰ ਦਿਖਾਉਣਾ ਤੁਹਾਨੂੰ ਘਾਹ ਜਿਹੜਾ, ਇਹਨੂੰ ਜਿੱਦਾਂ ਉਹ ਪਾਣੀ ਟੂਟੀ ਤੋਂ ਇੱਧਰੋਂ ਲੱਗਦਾ ਰਹਿੰਦਾ ਆ। ਇਹ ਬਹੁਤ ਵਧੀਆ ਹੋਇਆ ਹੈ ਘਾਹ, ਦੇਖੋ ਜੀ, ਬਹੁਤ ਘੈਂਟ ਘਾਹ ਹੋਇਆ ਇਹ ਵਾਲਾ, ਦੇਖੋ ਐਨ ਪੂਰਾ ਸੌਫਟ ਘਾਹ ਆ ਇਹ। ਵਿੱਚ ਬੂਟੀ ਜਿਹੀ ਹੋਈ ਉਹ ਮਾੜੀ ਮਾੜੀ, ਕਿਉਂਕਿ ਪਹਿਲਾਂ ਗਰਾਊਂਡ ਵਿੱਚ ਬਹੁਤ ਜ਼ਿਆਦਾ ਬੂਟੀ ਹੁੰਦੀ ਸੀ, ਤੇ ਪਰ ਹੁਣ ਅਸੀਂ ਵਿੱਚ ਵਿੱਚ ਤੁਸੀਂ ਦੇਖਦੇ ਹੋਣੇ ਉਹ ਸੰਘਣੇ ਸੰਘਣੇ ਜਾੜੇ ਜਿਹੇ ਹੋਏ ਆ, ਪਰ ਅਸੀਂ ਪਟਾ ਦੇਈਦੀ ਆ। ਇੱਦਾਂ ਦੀ ਆ ਗਾਜਰ ਬੂਟੀ ਕਹਿੰਦੇ ਇਹਨੂੰ, ਆਹ ਵਾਲੀ ਨੂੰ। ਆ ਖੂੰਜਾ ਵੀ ਸੈੱਟ ਕੀਤਾ ਸੀਗਾ, ਕਿਉਂਕਿ ਕੋਰਨਰ ਲਾਉਣ ਵਿੱਚ ਪ੍ਰੋਬਲਮ ਹੁੰਦੀ ਸੀ ਜਦੋਂ ਕੋਰਨਰ ਲਗਾਉਂਦੇ ਸੀ ਇੱਥੋਂ। ਤੇ ਉਹ ਸਾਹਮਣੇ ਮੈਚਾਂ ਜਦੋਂ ਮੈਚ ਕਰਾਏ ਸੀ ਪਿਛਲੇ ਸਾਲ, ਉਦੋਂ ਬਹੁਤ ਪ੍ਰੋਬਲਮ ਆਉਂਦੀ ਸੀ ਕੋਰਨਰ ਲਾਉਣ ਦੀ। ਆਊਟਲਾਈਨ ਲਗਾ ਰਹੇ ਆ ਜੀ, ਕਿਉਂਕਿ ਜਦੋਂ ਇਹ ਖੇਡਦੇ ਆ ਫਿਰ ਇਹਨਾਂ ਨੂੰ ਪਤਾ ਨਹੀਂ ਲੱਗਦਾ, ਕਈ ਵਾਰੀ ਬਾਲ ਜਿੱਦਾਂ ਇੱਧਰ ਚੜ੍ਹ ਜਾਂਦਾ ਆ, ਫਿਰ ਤਾਂ ਵੀ ਇਹ ਭਿੜਦੇ ਰਹਿੰਦੇ ਆਪਸ ਵਿੱਚ। ਡੀ ਬਣਾ ਰਹੇ ਆ ਪ੍ਰੋਪਰ ਲਾਈਨ ਲਗਾ ਕੇ, ਚੂਨਾ ਪਾ ਕੇ। ਮੁੰਡੇ ਆ ਗਏ ਆ ਪਾਂਚਟੇ ਵਾਲੇ, ਤੇ ਥੋੜ੍ਹੇ ਟਾਈਮ ਤੱਕ ਹੋ ਜਾਣਾ ਮੈਚ ਸ਼ੁਰੂ ਫੁੱਟਬਾਲ ਦਾ। ਤੇ ਹੁਣ ਮੁੰਡੇ ਟੀਮਾਂ ਵਧੀਆ ਹੈ, ਕਿਉਂਕਿ ਇਹ ਹੁਣ ਰਲ ਕੇ ਖੇਡਦੇ ਆ ਆਪਸ 'ਚ, ਵਧੀਆ ਇਹਨਾਂ ਦਾ ਬੌਂਡ ਬਣਿਆ ਆ। ਬਈ ਚੱਲ ਬਈ, ਬਸ ਇੱਕ ਲਾਈਨ ਰਹਿ ਗਈ ਆ, ਬਾਕੀ ਹੋ ਗਈਆਂ ਆ।
ਭਰਾਵਾ ਪਾ ਦੇ ਆ ਸਾਰਾ ਭਰਾਵਾ ਲੈ ਕੇ ਆ।
ਥੋੜ੍ਹਾ ਹੀ ਪਾਇਓ, ਫਿਰ ਰੱਖ ਲਿਓ, ਫੇਰ ਪਾ ਫੇਰ ਬਣਾ ਲਿਓ, ਜ਼ਰੂਰੀ ਥੋੜ੍ਹੀ ਹੁਣੇ ਸਾਰਾ ਪਾ ਕੇ ਮਕਾਉਣਾ ਆ। ਗਰਾਊਂਡ ਨੂੰ ਪਾਣੀ ਵੀ ਲਾ ਦਿੱਤਾ ਆ। ਬਸ ਉਹ ਥੋੜ੍ਹਾ ਜਿਹਾ ਪਾਸਾ ਰਹਿ ਗਿਆ, ਕਿਉਂਕਿ ਉਹ ਜਿਹੜਾ ਪਾਈਪ ਦਾ ਕਲਿੱਪ ਹੁੰਦਾ ਆ ਕਨੈਕਟ ਕਰਨ ਲਈ, ਉਹ ਟੁੱਟ ਗਿਆ ਸੀਗਾ ਤੇ ਪਾਈਪ ਖੁੱਲ੍ਹੀ ਜਾਂਦਾ ਸੀ ਬਾਰ-ਬਾਰ ਪਾਣੀ ਵਾਲਾ।
ਕਹੀ ਲੈਣ ਗਿਆ ਸਾਡੇ ਘਰੋਂ ਕੋਈ? ਕਹੀ ਲਿਆਂਦੀ? ਠੀਕ ਆ। ਉਹਦੇ ਪੈਰ ਕੱਢਣੇ ਜਿਹੜੇ ਪੋਲ ਬਣੇ ਹੋ ਹਨਾ, ਪਿੱਛੋਂ ਮਿੱਟੀ ਕੱਢਣੀ ਆ ਤਾਂ ਕਿ ਉਹ ਮੋਰ ਨੂੰ ਨਾ ਡਿੱਗਣ।
ਬਈ ਉਹ ਬੰਦ।
ਆ ਪੋਲ ਬਣਾਏ ਸੀ ਜਿਹੜੇ ਬੈਕ ਸਾਈਡ ਆ,
ਭਈਆ ਬੰਦ ਵਾ।
ਇਹ ਕੱਢਣੀ ਆ ਇਹਦੀ। ਨਹੀਂ ਬੰਨਣਾ ਨਹੀਂ ਹੱਲੇ, ਰੁਕ ਜਾ, ਤੇ ਪੈਰ ਕੱਢਣੇ ਆ। ਹਾਂ, ਕਿਉਂਕਿ ਪੋਲ ਇਦਾਂ ਮੋਰ ਨੂੰ ਝੂਟਦਾ ਆ ਅੱਗੇ ਨੂੰ, ਪੈਰ ਕੱਢ ਦੇਵਾਂਗੇ ਤਾਂ ਵਧੀਆ ਹੋ ਜਾਣਾ ਫੇ। ਲਓ ਜੀ, ਗਰਾਊਂਡ ਹੋ ਗਈ ਆਪਣੀ ਪੂਰੀ ਰੈਡੀ, ਲਾਈਨਾਂ ਲੱਗ ਗਈਆਂ ਆ ਸਾਰੀਆਂ, ਡੀ ਪ੍ਰੋਪਰ ਬਣ ਗਈ ਆ ਤੇ ਦੋ ਚਾਰ ਮਿੰਟ ਵਿੱਚ ਹੋ ਜਾਣਾ ਆ ਮੈਚ ਸ਼ੁਰੂ। ਮਾਰ ਸ਼ਾਟ। ਆ ਨਵੀਂ ਸ਼ੂ ਲਿਆ ਆ। ਮੈਚ ਹੋ ਗਿਆ ਸ਼ੁਰੂ। ਔਰੇਂਜ ਜਰਸੀਆਂ ਵਾਲੇ ਜਿਹੜੇ ਆ ਬਿੱਬਾਂ ਪਾਈਆਂ ਜਿਨ੍ਹਾਂ ਨੇ ਨਰੂੜ ਦੇ, ਤੇ ਬਲੂ ਵਾਲੇ ਪਾਂਸਟੇ ਦੇ ਆ। ਰਿਪਨ, ਤੈਨੂੰ ਵੀ ਵਾੜ ਦਈਏ?
ਕਰਦਾ ਮਨ ਕਹਿੰਦਾ ਭਾਜੀ।
ਕਰਦਾ? ਚੱਲ ਤੂੰ ਵੀ ਛੋਟਾ ਹੀ ਆ, ਚੌਦਾਂ ਕੁ ਸਾਲਾਂ ਦਾ। ਉਹ ਗਾਲਾਂ ਨਾ ਕੱਢੋ। ਅੱਛਾ ਲਓ ਬਈ, ਸਕੋਰ ਬਰਾਬਰੀ ਦਾ ਚੱਲਦਾ ਆ ਤੇ ਕੋਰਨਰ ਲਾਇਆ ਸੀ, ਆਊਟ ਹੋ ਗਿਆ। ਪੰਦਰਾਂ ਮਿੰਟ ਹੋ ਗਏ ਆ ਖੇਡਦਿਆਂ ਨੂੰ ਇਹਨਾਂ ਨੂੰ। ਟੀਮਾਂ ਦੋਨੋਂ ਹੀ ਵਧੀਆ ਹੋਇਆ, ਨਰੂੜ ਵਾਲੇ ਵੀ, ਪਾਂਸਟੇ ਵਾਲੇ ਵੀ। ਤੇ ਅੱਜ ਸ਼ਾਮ ਨੂੰ ਮੈਚ ਆ ਜੀ ਭੁੰਗਰਨੀ ਦੇ ਨਾਲ। ਉਹਨਾਂ ਨੇ ਚਾਰ ਪੰਜ ਦਿਨ ਹੋ ਗਏ ਟਾਈਮ ਦਿੱਤਾ ਸੀਗਾ ਕਿ ਅਸੀਂ ਮੈਚ ਲਾਉਣਾ ਆ ਸੰਡੇ ਨੂੰ ਪੰਜ ਵਜੇ, ਤੇ ਸ਼ਾਮ ਨੂੰ ਭੁੰਗਰਨੀ ਦਾ ਮੈਚ।
ਮੌਸਮ ਬਹੁਤ ਹੀ ਘੈਂਟ ਹੋ ਗਿਆ ਆ, ਠੰਡਾ ਹੋ ਗਿਆ ਆ ਤੇ ਖਿਡਾਰੀ ਆਪਣੇ ਪੂਰਾ ਮਜ਼ਾ ਲੈ ਰਹੇ ਆ ਗਰਾਊਂਡ ਦੇ ਵਿੱਚ, ਕਿਉਂਕਿ ਜਦੋਂ ਮੌਸਮ ਵਧੀਆ ਹੁੰਦਾ ਤਾਂ ਖੇਡਣ ਦਾ ਵੀ ਮਨ ਜ਼ਿਆਦਾ ਕਰਦਾ, ਫਿਰ ਬੰਦਾ ਫੁੱਟਬਾਲ ਵਧੀਆ ਖੇਡਦਾ ਆ। ਜਦੋਂ ਜ਼ਿਆਦਾ ਗਰਮੀ ਹੁੰਦੀ ਆ ਫਿਰ ਖੇਡਿਆ ਨਹੀਂ ਜਾਂਦਾ ਹੈਗਾ ਤੇ ਸਾਹ ਵੀ ਜ਼ਿਆਦਾ ਚੜ੍ਹਦਾ ਆ ਜਦੋਂ ਧੁੱਪ ਜ਼ਿਆਦਾ ਹੋ ਜਾਂਦੀ ਆ। ਤੇ ਤਕਰੀਬਨ ਹੁਣ ਆਪਾਂ ਇਹੀ ਰੂਟੀਨ ਰੱਖਿਆ ਕਰਨੀ ਆ ਕਿ ਹਫ਼ਤੇ ਕੁ ਬਾਅਦ ਇਹਨਾਂ ਦਾ ਮੈਚ ਲਵਾ ਦਿਆ ਕਰਨਾ ਆ, ਪਾਂਸਟੇ ਵਾਲਿਆਂ ਨਾਲ, ਠੱਕਰਵਾਲ ਨਾਲ, ਭੁੰਗਰਨੀ ਨਾਲ, ਦਿਹਾਣੇ ਨਾਲ। ਕਾਫੀ ਨੇੜੇ ਨੇੜੇ ਪਿੰਡ ਹੈਗੇ ਆ ਜਿਹੜੇ ਫੁੱਟਬਾਲ ਟੀਮਾਂ ਆ ਪੰਤਾਲੀ ਕੇ ਜੀ ਵਾਲੇ ਜਿਹੜੇ ਆ। ਤੇ ਜੱਗਾ ਜੱਗਾ ਟਰੈਕਟਰ ਬੌਸ, ਇਹ ਟਰੈਕਟਰ ਬੌਸ ਨਹੀਂ, ਇਹ ਫੁੱਟਬਾਲ ਬੌਸ ਆ। ਕੰਨੀ ਜੀ ਆ ਸਾਡੇ ਪਿੰਡ ਦਾ ਮੁੰਡਾ ਆ ਜੀ, ਬਵੰਜਾ ਕਿਲੋ weight ਆ ਜਾਂਦਾ ਤੇਰਾ। ਇਹ ਵੱਡੋ ਖੇਡਦਾ ਜੀ ਅਕੈਡਮੀ 'ਚ। ਟੀ-ਸ਼ਰਟ ਦਿਖਾ, ਵੱਡੋਂ ਵਾਲਿਆਂ ਦੀ ਆ। ਇੱਧਰ ਦਰਸ਼ਕ ਮੈਚ ਦਾ ਆਨੰਦ ਮਾਣ ਰਹੇ ਆ। ਤੋਤਾ ਭਾਜੀ ਆਇਆ, ਤੋਤਾ ਭਾਜੀ ਦਾ ਮੁੰਡਾ ਖੇਡਦਾ। ਤੋਤਾ ਭਾਜੀ ਪਾਂਸਟੇ ਤੋਂ ਆ ਜੀ, ਇਲੈਕਟ੍ਰੀਸ਼ੀਅਨ। ਗੋਪੀ ਬੈਠਾ ਜੀ, ਭਾਈ ਦਾ ਮੁੰਡਾ ਖੇਡਦਾ। ਉਹ ਉਹਦੇ ਲਵੈਂਡਰ ਜਿਹਾ ਕਲਰ ਦੀ ਪਾਈ ਹੋਆ ਬਨੈਣ, ਆਹ ਵਾਲਾ ਆਹ ਮੁੰਡਾ ਭਾਜੀ ਦਾ। ਪਹਿਲਾਂ ਥੋੜਾ ਮੋਟਾ ਸੀ, ਹੁਣ ਥੋੜਾ ਜਿਹਾ ਪਤਲਾ ਹੋ ਗਿਆ, ਹਨਾ ਭਾਜੀ? ਇਹ ਬਸ ਮਿਹਨਤ ਦਾ ਹੀ ਅਸਰ ਆ। ਜਦੋਂ ਜ਼ਿਆਦਾ ਖਾਂਦੇ ਆ ਮੋਟਾਪਾ ਚੜ ਜਾਂਦਾ ਆ, ਪ੍ਰੈਕਟਿਸ ਨਹੀਂ ਕਰਦੇ ਆ। ਤੇ ਹੁਣ ਜਦੋਂ ਤੁਸੀਂ ਗਰਾਊਂਡ ਵਿੱਚ ਆਉਣ ਲੱਗ ਜਾਂਦੇ ਆ ਤੇ ਤੁਹਾਡਾ ਸਰੀਰ ਆਪੇ ਹੀ ਸੈੱਟ ਹੋ ਜਾਂਦਾ ਆ ਗਰਾਊਂਡ ਵਿੱਚ ਆ ਕੇ। ਉਹ ਹਾਂ ਬਈ ਬਾੜੀਏ, ਤੈਨੂੰ ਵੀ ਅੱਜ ਦਈਏ ਮੌਕਾ। ਇਹ ਮੁੰਡਾ ਵੀ ਆਉਂਦਾ ਖੇਡਣ ਰੋਜ਼। ਬੱਚੇ ਜੀ ਖੇਡਦੇ ਆ ਗਰਾਊਂਡ ਦੇ ਵਿੱਚ ਤੇ ਮੈਂ ਘਰ ਨੂੰ ਆ ਗਿਆ ਜੀ ਆੜੂ ਲੈਣ। ਮੈਂ ਚਲੋ ਇਹਨਾਂ ਨੂੰ ਫਰੂਟ ਖਿਲਾ ਦਈਏ, ਸਾਡੇ ਘਰ ਆੜੂ ਲੱਗੇ ਹੋਏ ਆ ਤੇ ਮੈਂ ਚਲੋ ਇਹਨਾਂ ਨੂੰ ਫਰੂਟ ਖਿਲਾਇਆ ਜਾਵੇ ਕੋਕ ਫੈਂਟੇ ਨਾਲੋਂ, ਕਿਉਂਕਿ ਕੋਕ ਫੈਂਟੇ ਬਹੁਤੇ ਵਧੀਆ ਨਹੀਂ ਹੁੰਦੇ। ਤੇ ਆੜੂ ਆਪਣੇ ਐਤਕੀ ਵਾਹਵਾ ਲੱਗੇ ਹੋਏ ਆ, ਕਿਉਂਕਿ ਇਸ ਬੂਟੇ ਦੀ ਸੇਵਾ ਬਹੁਤ ਕਰੀਦੀ ਆ। ਡੈਡੀ ਜੀ ਸਾਡੇ ਲੱਗੇ ਰਹਿੰਦੇ ਆ ਬੂਟਿਆਂ ਦੇ ਵਾਲੇ। ਕਰੋ ਚੈੱਕ ਜੀ ਆੜੂ, ਘਰ ਦੇ ਆੜੂ ਆ ਜੀ।
ਦੇਖੋ ਜੀ, ਘੈਂਟ ਘੈਂਟ ਆੜੂ ਲੱਗੇ ਹੋਏ ਆ। ਧੁੱਪ ਦੇ ਵਿੱਚ ਪੱਟਾਂ ਦਾ ਜ਼ੋਰ ਪਰਖਿਆ ਜਾਣਾ ਹੁਣ। ਡੱਡੂ ਛੜੱਪੇ ਲਵਾਉਣੇ ਸੀ, ਫੇਰ ਮੈਂ ਕਿਹਾ ਚੱਲ ਧੁੱਪ ਥੋੜ੍ਹੀ ਜਿਹੀ ਜ਼ਿਆਦਾ ਆਵੇ, ਚਲੋ ਇੱਕ ਗੇੜਾ ਇਦਾਂ ਦਾ ਲਾ ਦਿਓ। ਇਹ ਇੱਕ ਤਰ੍ਹਾਂ ਦੀ ਸਜ਼ਾ ਹੀ ਹੁੰਦੀ ਜਦੋਂ ਇਹ ਗਲਤ ਖੇਡਦੇ ਆ। ਇਹਨਾਂ ਨੂੰ ਮਾਰੀ ਦਾ ਕੁੱਟੀ ਦਾ ਨਹੀਂ ਹੈਗਾ, ਬਸ ਇਦਾਂ ਸਜ਼ਾ ਦੇਈਦੀ ਆ। ਚੱਲ ਚਲੋ, ਹੱਥ ਨਹੀਂ ਥੱਲੇ ਲਾਉਣੇ ਕਿਸੇ ਨੇ ਵੀ। ਚੱਲ ਪ੍ਰਿੰਸ, ਕੀ ਗੱਲ ਆ? ਇਹ ਸਜ਼ਾ ਇਦਾਂ ਆ ਕਿ ਇਹਨਾਂ ਨੂੰ ਸਬਕ ਮਿਲੇ ਕਿ ਹਾਂ ਵੀ ਅਸੀਂ ਫਿਊਚਰ ਵਿੱਚ ਜਦੋਂ ਵੀ ਕੋਈ ਮੈਚ ਖੇਡਣਾ ਹੈ, ਗਲਤੀਆਂ ਘੱਟ ਕਰਨੀਆਂ ਆ, ਵਧੀਆ ਪਲੇ ਕਰਨਾ ਆ, ਕੋਈ ਗਲਤੀ ਨਹੀਂ ਕਰਨੀ ਹੈਗੀ ਜਿਹੜੀ ਅੱਜ ਤੋਂ ਤਿੰਨ ਚਾਰ ਮਹੀਨੇ ਪਹਿਲਾਂ ਕਰਦੇ ਸੀ, ਉਹੀ ਵਾਰ-ਵਾਰ ਦੁਹਰਾਈ ਜਾਣੀ ਆ। ਤੇ ਤਾਂ ਇਦਾਂ ਇਹਨਾਂ ਨੂੰ ਸਜ਼ਾ ਰੱਖੀ ਹੋਊ ਆ ਵੀ ਉੱਦਾਂ ਤਾਂ ਗੇੜੇ ਵੀ ਲਵਾ ਦਈਦੇ ਆ, ਡਿਪੈਂਡ ਕਰਦਾ। ਤੇ ਜਦੋਂ ਇਦਾਂ ਦੀ ਧੁੱਪ ਦੇ ਵਿੱਚ ਖੇਡਦੇ ਆ ਹਨਾ, ਸੂਰਜ ਸਿਰ ਤੇ ਹੁੰਦਾ ਆ ਤੇ ਦਮ ਵੀ ਇੱਦਾਂ ਹੀ ਪੱਕਦਾ ਆ ਇੰਨੀ ਧੁੱਪ ਦੇ ਵਿੱਚ। ਹੱਥ ਲਾਉਣਾ ਆ ਥੱਲੇ ਨਾ, ਗੋਡਿਆਂ ਤੇ ਹੱਥ ਲੱਗਣਾ ਚਾਹੀਦਾ। ਉੱਪਰ ਚੱਕ ਲਓ ਜਿੱਦਾਂ ਉਹ ਮਨਜੀਤ ਨੇ ਚੱਕੇ ਹੋ ਆ ਹੱਥ। ਹੌਲੀ ਆ ਜਾਓ, ਕਾਹਲੀ ਕੋਈ ਨਹੀਂ। ਡੱਡੂ ਛੜੱਪੇ ਵੀ ਵਿੱਚ ਮਾਰ ਸਕਦੇ ਆ ਜੇ ਦਿਲ ਕਰਦਾ। ਸ਼ਾਬਾਸ਼ ਭੋਲੂ ਓਏ, ਸੌ ਬੈਟਕਾਂ। ਲਓ ਜੀ, ਆ ਗਿਆ ਜੀ ਮੀਂਹ। ਬਹੁਤ ਭਾਰੀ ਮੀਂਹ ਪੈ ਰਿਹਾ ਆ ਪੰਜਾਬ ਦੇ ਵਿੱਚ। ਦੋ ਕੁ ਦਿਨ ਪਹਿਲਾਂ ਅੰਮ੍ਰਿਤਸਰ ਵਾਲੀ ਸਾਈਡ ਤੇ ਪੈ ਗਿਆ ਸੀਗਾ, ਪਰ ਸਾਡੇ ਇੱਧਰ ਸੁੱਕਾ ਛੱਡ ਗਿਆ ਸੀ। ਪਰ ਕਹਿੰਦੇ ਆ ਇੰਦਰ ਦੇਵਤਾ ਨੇ ਕਰੀ ਆ ਮਿਹਰ ਜੀ, ਮੀਂਹ ਕਰੋ ਚੱਕ ਜੀ, ਪਾਣੀ ਪਾਣੀ ਕਰ ਦਿੱਤਾ। ਸਾਡੀਆਂ ਤਾਂ ਉਹ ਉੱਧਰ ਸਬਜ਼ੀਆਂ ਵੀ ਡੁੱਬ ਗਈਆਂ ਪਾਣੀ 'ਚ, ਇੰਨਾ ਪਾਣੀ ਹੋ ਗਿਆ। ਆੜੂਆਂ ਦਾ ਸਾਡੇ ਬਚਾਅ ਆ ਜੀ। ਲਓ ਜੀ, ਆੜੂ ਪੱਕਣ ਲੱਗ ਪਏ ਆ ਜੀ। ਘਰ ਬੂਟਾ ਲਾਇਆ ਸੀ ਸਾਡੇ ਫਾਦਰ ਸਾਹਿਬ ਨੇ ਲਿਆ ਕੇ। ਬਹੁਤ ਹੀ ਵਧੀਆ ਕਿਸਮ ਦਾ ਇਹ ਆੜੂ ਦਾ ਬੂਟਾ ਆ। ਇੰਨਾ ਕੁ ਫਲ ਲੱਗਦਾ ਇਸ ਆੜੂ ਦੇ ਬੂਟੇ ਨੂੰ।
ਦੇਖੋ ਜੀ ਕਿੱਦਾਂ ਭਰੇ ਪਏ ਆ, ਸਾਰਾ ਹੀ ਬੂਟਾ ਭਰਿਆ ਪਿਆ ਆੜੂਆਂ ਦੇ ਨਾਲ। ਕਰੋ ਚੈੱਕ। ਤੇ ਮਿੱਠੇ ਵੀ ਬਹੁਤ ਹੁੰਦੇ ਆ, ਇਦਾਂ ਨਹੀਂ ਹੈਗਾ ਕਿ ਮਿੱਠੇ ਨਹੀਂ ਹੈਗੇ। ਕੱਚਾ ਵੀ ਤੁਸੀਂ ਤੋੜ ਕੇ ਖਾ ਲੈਂਦੇ ਆ, ਉਹ ਵੀ ਮਿੱਠਾ ਹੀ ਆ ਇਹ ਜਿਹੜੇ ਆੜੂ ਆ। ਕਰੋ ਚੈੱਕ ਜੀ ਆੜੂ ਘਰ ਦੇ। ਸਾਨੂੰ ਸਾਰਿਆਂ ਨੂੰ ਘਰਾਂ ਦੇ ਵਿੱਚ ਫਲਦਾਰ ਬੂਟੇ ਲਾਉਣੇ ਚਾਹੀਦੇ ਆ, ਕਿਉਂਕਿ ਖਰਚਾ ਇਹਨਾਂ ਦਾ ਕੋਈ ਨਹੀਂ, ਪਰ ਇਹ ਮੁੱਲ ਤਿੱਗਣਾ ਚੌਗਣਾ ਮੋੜਦੇ ਆ। ਹਰ ਇੱਕ ਸਾਲ ਇਹਨੂੰ ਆੜੂ ਲੱਗਦੇ ਆ। ਭਰਿਆ ਪਿਆ ਬੂਟਾ ਜੀ, ਦੇਖ ਸਕਦੇ ਆ। ਇੱਧਰੋਂ ਵੀ ਪੌੜੀ ਦੇ ਉੱਪਰ ਚੜ੍ਹ ਕੇ ਤੁਹਾਨੂੰ ਦਿਖਾਉਣਾ। ਇੰਨਾ ਕੁ ਜ਼ਿਆਦਾ ਫਲ ਹੁੰਦਾ ਵੀ ਅਸੀਂ ਥੱਕ ਜਾਂਦੇ ਆ, ਆਂਢ ਗੁਆਂਢ ਵਿੱਚ ਵੀ ਦੇ ਦੇਈਦੇ ਆ। ਤੇ ਕਰੋ ਚੈੱਕ ਜੀ, ਆਂਢ ਗੁਆਂਢ ਵਿੱਚ ਵੀ ਦੇ ਦੇਈਦੇ ਆ। ਤੇ ਹੁਣ ਬੱਚਿਆਂ ਨੂੰ ਵੀ, ਫੁੱਟਬਾਲ ਵਾਲਿਆਂ ਨੂੰ ਵੀ ਖਿਲਾਵਾਂਗੇ ਜੀ ਆੜੂ ਜਿਹੜੇ ਆ, peach ਕਹਿ ਦਿੰਦੇ ਇੰਗਲਿਸ਼ 'ਚ ਜਿਹਨੂੰ। ਕਰੋ ਚੈੱਕ, ਆੜੂ ਹੀ ਆੜੂ ਹੋਏ ਪਏ ਆ। ਆ ਕਰੋ ਚੈੱਕ ਜੀ। ਲਓ ਜੀ, ਗੁੱਛੇ ਲੱਗੇ ਹੋਆ, ਗੁੱਛੇ। ਇਸ ਸਾਈਡ ਵੀ ਆ। ਲਓ ਜੀ, ਨਰੂੜ ਤੇ ਭੁੰਗਰਨੀ ਦਾ ਮੈਚ ਹੋ ਗਿਆ ਹੈ ਸ਼ੁਰੂ। ਵੈਸੇ ਕੱਲ ਸੰਡੇ ਵਾਲੇ ਦਿਨ ਸ਼ਾਮ ਨੂੰ ਹੋਣਾ ਸੀ, ਮੀਂਹ ਪੈਣ ਕਰਕੇ ਮੈਚ ਰੱਦ ਹੋ ਗਿਆ ਤੇ ਅੱਜ ਸ਼ੁਰੂ ਹੋ ਗਿਆ ਮੈਚ। ਮੁੰਡੇ ਆਏ ਆ ਭੁੰਗਰਨੀ ਵਾਲੇ। ਹਾਂ, ਤੁਸੀਂ ਵੀ ਚੇਂਜ ਕਰਨੀ
ਹਾਂਜੀ ਹਾਂਜੀ।
ਆ? ਲਓ ਜੀ, ਮੁੰਡੇ ਬਾਹਰ ਬੈਠੇ ਆ ਚੇਂਜ ਕਰਨ ਨੂੰ। ਔਰੇਂਜ ਕਲਰ ਵਾਲੇ ਜਿਹੜੇ ਆ ਭੁੰਗਰਨੀ ਦੇ ਆ ਤੇ ਵਾਈਟ ਵਾਲੇ ਜਿਹੜੇ ਹੈਗੇ ਆ ਨਰੂੜ ਦੇ ਆ। ਕਿੱਦਾਂ ਹਾਲ ਕੀਪਰ, ਕਿੱਦਾਂ? ਗੋਲ ਹੋਇਆ ਕੋਈ? ਗੋਲ ਹੋਇਆ ਜੀ? ਕਹਿੰਦੇ ਵੀ ਨਰੂੜ ਵਾਲਿਆਂ ਨੇ ਇੱਕ ਗੋਲ ਕਰ ਦਿੱਤਾ ਆ ਤੇ ਭੁੰਗਰਨੀ ਵਾਲੇ ਜ਼ੋਰ ਲਾ ਰਹੇ ਆ ਗੋਲ ਤਾਰਨ ਦੀ। ਤੇ ਉਧਰ ਟੀਮ ਬੈਠੀ ਆ। ਇੱਧਰ ਥੋੜਾ ਜਿਹਾ ਦਿੱਕਤ ਆਉਂਦੀ ਆ ਸਾਨੂੰ ਆ ਇੱਟਾਂ ਦੀ, ਤੇ ਆਉਣ ਵਾਲੇ ਟਾਈਮ 'ਚ ਇਹਨਾਂ ਨੂੰ ਥੋੜਾ ਜਿਹਾ ਸੈੱਟ ਜਿਹਾ ਕਰਾਂਗੇ ਇੱਟਾਂ, ਕਿਉਂਕਿ ਪਲੇਅਰਸ ਜਿਹੜੇ ਖੇਡਦੇ ਆ ਫੁੱਟਬਾਲ ਸਲਿੱਪ ਹੋ ਜਾਂਦੇ ਆ ਇਹਨਾਂ ਇੱਟਾਂ ਦੇ ਉੱਪਰ।
ਔਰ ਆ ਬੈਠੇ ਆ ਛੋਟੇ ਨਰੂੜ ਦੀ ਟੀਮ। ਇਹ ਹੈਗੇ ਆ ਬਵੰਜਾ ਕਿਲੋ ਵਾਲੇ ਕਹਿ ਸਕਦੇ ਆ, ਬਾਵਨ ਕੇਜੀ weight ਵਾਲੇ ਮੁੰਡੇ ਆ। ਆਪਣੇ ਨਰੂੜ ਦੀ ਟੀਮ ਹੁਣ ਪਹਿਲਾਂ ਪੰਤਾਲੀ ਵਾਲੇ ਸੀ, ਹੁਣ ਬਵੰਜਾ ਵਾਲਿਆਂ ਨਾਲ ਖੇਡਦੇ ਆ। ਤੇ ਰਿਪਨ ਵੀ ਕਹਿੰਦੇ ਖੇਡ ਰਿਹਾ ਅੱਜ ਮੈਚ ਦੇ ਵਿੱਚ, ਤੇ ਕੰਨੀ ਵੀ ਖੇਡਦਾ ਆ। ਮਾਹੌਲ ਪੂਰਾ ਗਰਮ ਹੋਇਆ ਪਿਆ ਆ। ਆ ਲਾਈਨਾਂ ਵਿੰਗੀਆਂ ਲਾਈਆਂ ਆ। ਉਹ ਵਿਸਲ ਹੈ ਨਹੀਂ ਕੀ ਫਿਰ ਬ- ਮਾਰਦਾ ਨਹੀਂ ਤੂੰ ਵਿਸਲ ਓਏ? ਰਿਪਨ ਰਿਪਨ ਕਹਿੰਦੇ ਕਰਦਾ ਟਰਾਈ, ਕਰਦਾ ਟਰਾਈ, ਕਰਦਾ ਟਰਾਈ ਕਰਦਾ, ਕਰ ਗਏ ਗੋਲ, ਕਰ ਗਏ ਬਈ। ਦੋ ਜ਼ੀਰੋ ਹੋ ਗਏ ਆ, ਦੋ ਜ਼ੀਰੋ ਬਈ, ਕਰ ਗਏ। ਤੇ ਉਹ ਪਰਲੀ ਸਾਈਡ ਕ੍ਰਿਕਟ ਵਾਲੇ ਵੀ ਆ ਗਏ ਆ ਖੇਡਣ। ਇਦਾਂ ਦੇ ਮੈਚ, ਫਰੈਂਡਲੀ ਮੈਚ ਜਿਹੜੇ ਆ ਹਰੇਕ ਹਫਤੇ ਹੋਇਆ ਕਰਨੇ ਆ। ਇਦਾਂ ਖੇਡਣ ਦੇ ਨਾਲ ਪ੍ਰੈਕਟਿਸ ਹੀ ਗੇਮ ਹੀ ਵੱਧਦੀ ਆ ਨਿਆਣਿਆਂ ਦੀ, ਕਿਉਂਕਿ ਆਪਣੇ ਜਿਹੜੇ ਬੱਚੇ ਆ ਇਹ ਛੋਟੇ ਆ। ਨਰੂੜ ਦੀ ਟੀਮ ਜਿਹੜੀ ਆ ਆ ਥੋੜੇ ਜ਼ਿਆਦਾ ਛੋਟੇ ਵਿੱਚ ਬੈਠੇ ਆ, ਵਿੱਚ ਥੋੜੇ ਜਿਹੇ ਬੜੇ ਵੀ ਆ। ਤੇ ਹੌਲੀ ਹੌਲੀ ਹੋ ਜਾਣਾ ਸੈੱਟ, ਇਦਾਂ ਹੀ ਕਰਨੇ ਪੈਣੇ ਹੌਲੀ ਹੌਲੀ। ਤੇ ਅੱਧੀ ਟੀਮ ਸਾਡੀ ਅੱਜ ਆਈ ਨਹੀਂ, ਨਾ ਪ੍ਰਿੰਸ ਆਇਆ ਆ, ਨਾ ਪ੍ਰਗਣ ਆਇਆ ਆ, ਤੇ ਹੋਰ ਵੀ ਤਿੰਨ ਚਾਰ ਜਣੇ ਆਏ ਨਹੀਂ ਹੈਗੇ ਅੱਜ, ਕਿਉਂਕਿ ਉਹ ਸ਼ਾਮ ਨੂੰ ਆਉਂਦੇ ਆ, ਟਿਊਸ਼ਨ ਪੜਨ ਜਾਂਦੇ ਆ, ਛੇ ਵਜੇ ਆਉਂਦੇ ਆ। ਤੇ ਮੈਚ ਆਪਣਾ ਹੋ ਗਿਆ ਆ ਪੰਜ ਵਜੇ ਸ਼ੁਰੂ। ਲਓ ਜੀ ਲਓ, ਪੂਰਾ ਜ਼ੋਰ ਲੱਗਾ ਆ, ਪੂਰਾ ਰੌਲਾ ਪੈਣ ਲੱਗਾ ਗਰਾਊਂਡ ਦੇ ਵਿੱਚ। ਤੂੰ ਅੱਜ ਖੇਡਣਾ ਨਹੀਂ?
ਉਹ ਭਾਈ ਨਿਆਣੇ ਆ ਯਾਰ।
ਨਿਆਣੇ, ਤੂੰ ਵੀ ਨਿਆਣਾ ਹੀ ਆ।
ਨਿਆਣਾ ਵੀ ਭਾਈ ਉਹ ਨਿਆਣੇ।
ਉਹ ਸੈਣੀ ਓਏ, ਤੁਸੀਂ ਕਿੱਦਾਂ ਬੈਠੇ ਆ? ਤੁਸੀਂ ਦੋਈ ਭਰਾ ਸਾਜ ਕੇ ਇੱਥੇ ਇੱਕੋ ਹੀ ਰੁਮਾਲ ਬੰਨ ਕੇ। ਆਹੋ, ਚੱਲ ਚੱਲ ਛੇਤੀ ਕਰ, ਲੇਟ ਆਉਣਾ ਤੂੰ, ਕੀ ਗੱਲ ਆ? ਤਿਆਰ ਹੋ ਕੇ ਤਾਂ ਉਹ ਉੱਥੇ ਜਾ ਚੱਲ ਜਾਓ, ਪ੍ਰੈਕਟਿਸ ਕਰਨੀ ਆ, ਠੀਕ ਆ?
ਪਾਣੀ ਦੇ ਦੋ ਯਾਰ, ਮੈਂ ਪਾਣੀ ਨਹੀਂ ਪੀਤਾ।
ਲਓ ਜੀ, ਗਰਾਊਂਡ ਦੇ ਵਿੱਚ ਲੱਗੀਆਂ ਪੂਰੀਆਂ ਲਹਿਰਾਂ ਬਹਿਰਾਂ, ਕਰੋ ਚੈੱਕ ਜੀ। ਮੁੰਡੇ ਇੱਧਰ ਰੈਸਟ ਕਰ ਰਹੇ ਆ। ਸਤਿ ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਆ ਜੀ? ਚਲੋ ਬਈ ਚਲੋ, ਹੋ ਜਾਓ ਬਾਹਰੋਂ, ਸਿੱਧੇ ਹੋ ਜਾਓ। ਕੰਨੀ ਓਏ, ਤੂੰ ਬਾਹਰ ਚੱਲ ਹੁਣ। ਆਹੋ, ਉਹਨਾਂ ਨੂੰ ਖੇਡਣ ਦੇ ਮਾੜਾ ਜਿਹਾ ਆਪਣੇ ਹਿਸਾਬ ਨਾਲ।
ਆ ਉਹ ਆ ਜਾਓ, ਵੜ ਜਾਓ ਓਏ।
ਕੰਨੀ ਨੂੰ ਕੱਢਤਾ ਬਾਹਰ ਤੇ ਚਲੋ ਵੀ ਹੁਣ ਤੁਸੀਂ ਆਪਣੇ ਹਿਸਾਬ ਨਾਲ ਖੇਡਣਾ। ਉਹ ਤਰਨਜੋਤ, ਤੂੰ ਡਿਫੈਂਸ ਕਰਦਾ ਹੈ?
ਸੈਂਟਰ ਚ।
ਅੱਛਾ ਠੀਕ ਆ। ਉਹ ਤੇਰਾ ਆ ਕਿੱਥੇ ਸ਼ਾਟ ਕਿੱਥੇ ਤੇਰੀ?
ਹਾਂਜੀ ਭਾਈ, ਪਤਾ ਨਹੀਂ ਕੰਨੀ ਨੇ ਪਾਈ ਹੋਆ। ਕੰਨੀ ਵਾਲੀ ਰਿਪਨ ਲੈ ਕੇ ਗਿਆ ਘਰ ਨੂੰ।
ਉਹ ਰਿਪਨ, ਇੱਕ ਤਾਂ ਰਿਪਨ ਸਾਡੇ ਕੱਛੇ ਚੱਕ ਕੇ ਲੈ ਜਾਂਦਾ ਨਿਆਣਿਆਂ ਦੇ। ਰਿਪਨ ਓਏ, ਆ ਨਿਆਣੇ ਕੁੱਟੀ ਜਾਂਦਾ ਦੇਖ ਲਓ। ਓਏ ਉਹ ਰਿਪਨ, ਜਾ ਘਰ ਨੂੰ ਜਾ ਕੇ ਆ, ਕੱਛਾ ਲੈ ਕੇ ਆ ਜਾ ਕੇ ਜਿਹੜਾ ਲਿਆ। ਉਹ ਹਾਂ ਕੱਲੀ ਬਨੈਣ ਪਾਈ ਫਿਰਦਾ ਉਹਦੇ ਤਿੰਨ ਨੰਬਰ ਆ। ਜਾ ਜਾ ਚੱਲ ਚੱਲ, ਆਹੋ ਚੱਲ, ਦੋ ਵੀ ਤਿੰਨ ਜਿਹੜਾ ਵੀ ਹੈਗਾ ਲੈ ਕੇ ਆ ਜਾ। ਆਹੋ ਹੁਣ ਨਹੀਂ ਮਾਰਨਾ, ਚਲੋ ਬਾਹਰ ਹੋ ਜਾਓ, ਮੈਚ ਖੇਡਣ ਲੱਗੇ ਉਹ। ਤੁਸੀਂ ਉੱਥੇ ਕਰੋ ਪ੍ਰੈਕਟਿਸ ਜਾ ਕੇ, ਉਹ ਉੱਥੇ ਸਾਈਡ ਤੇ। ਚਲੋ
ਭਾਈ ਕੋਈ ਬੋਲ ਹੀ ਨਹੀਂ ਦਿੰਦਾ।
ਬਾਲ ਆਉਣ ਤਾਂ ਤੁਹਾਡੇ ਕੋਲ ਫੁੱਟਬਾਲ ਸੀਗਾ, ਕਿੱਥੇ ਗਿਆ?
ਸਾਰੇ ਲੈ ਗਏ।
ਉਹ ਲੈ ਲੈ ਉਹਨਾਂ ਕੋਲ, ਉਹ ਬਾਲ ਫੁੱਟਬਾਲ ਦੇ ਇਹਨਾਂ ਨੂੰ, ਉਹ ਫੁੱਟਬਾਲ ਸਿੱਟ ਉਹਨਾਂ ਨੂੰ ਦੇ, ਉਹਨਾਂ ਨੂੰ ਖੇਡਣ ਨੂੰ। ਆ ਲੈ ਜਾਓ ਚੱਕ ਕੇ। ਹੈਪੀ ਨੂੰ ਕਿਹਾ, ਮੈਂ ਕਿਹਾ ਮੈਂ ਮੈਚ ਖਿਲਾਉਣਾ, ਕਹਿੰਦਾ ਨਹੀਂ ਚਾਅ ਬਹੁਤ ਚੜਿਆ, ਕਹਿੰਦਾ ਮੈਂ ਹੀ ਖਿਲਾਉਣਾ ਮੈਚ ਅੱਜ। ਸੈਕੰਡ ਹਾਫ ਸ਼ੁਰੂ ਹੋਣ ਲੱਗਾ ਆ ਤੇ ਕੀਪਰ ਨੂੰ ਮੱਲ ਲਿਆ ਸਾਰਿਆਂ ਨੇ ਜਾ ਕੇ, ਕਹਿੰਦੇ ਵੀ ਮੁੰਡੇ ਸ਼ਾਟ ਮਾਰਨਗੇ ਖਿੱਚ ਕੇ ਸਿੱਧੀ ਗੋਲਾਂ ਦੇ ਵਿੱਚ। ਮੌਸਮ ਪੂਰਾ ਘੈਂਟ ਨਜ਼ਾਰੇਦਾਰ ਹੋਇਆ ਆ। ਇੱਦਾਂ ਇੱਕ ਇੱਕ ਦੋ ਦੋ ਦਿਨ ਛੱਡ ਕੇ ਮੀਂਹ ਪੈਂਦਾ ਰਵੇ ਤੇ ਬਹੁਤ ਵਧੀਆ ਰਹਿੰਦਾ, ਫਿਰ ਗਰਮੀ ਘੱਟ ਲੱਗਦੀ ਆ। ਵੈਸੇ ਹੁਣ ਗਰਮੀ ਸਹਿ ਹੋ ਜਾਂਦੀ ਆ, ਜਿਹੜੀ ਜੂਨ ਅਗਸਤ ਵਾਲੀ ਹੁੰਦੀ ਆ ਉਹ ਥੋੜ੍ਹਾ ਜਿਹਾ ਔਖਾ ਕਰਦੀ ਆ। ਗੇਮ ਸਟਾਰਟ ਹੋ ਗਈ, ਕੋਈ ਗੱਲ ਨਹੀਂ, ਅਸੀਂ ਬਾਹਰ ਆ ਗਏ ਆ ਬਸ ਗੇਮ ਸਟਾਰਟ ਹੋਣ ਤੇ। ਇੱਧਰ ਪਿੱਛੇ ਹੋ ਕੇ ਖੜੇ ਹੋਵੋ, ਥੋੜ੍ਹਾ ਥੋੜ੍ਹਾ ਪਿੱਛੇ ਹੋ ਜਾਓ, ਥੋੜ੍ਹਾ ਥੋੜ੍ਹਾ ਅੱਗੇ ਨਹੀਂ ਖੜਨਾ ਹੈਗਾ, ਐਵੇਂ ਕੋਈ ਵਿੱਚ ਵੱਜੂ ਆ ਕੇ ਤੁਹਾਡੇ ਨੱਠ ਕੇ।
ਮੁੰਡੇ ਕੋਸ਼ਿਸ਼ ਕਰ ਰਹੇ ਆ ਜੀ ਗੋਲ ਉਤਾਰਨ ਦੀ, ਪਰ ਗੋਲ ਹੋ ਗਏ ਆ ਜ਼ਿਆਦਾ, ਦੱਸਣੇ ਨਹੀਂ ਹੈਗੇ। ਕਹਿੰਦੇ ਮੰਨੇ ਨੇ ਭਰਾਵਾ ਗਾਲਾਂ ਕੱਢਣੀਆਂ ਆ ਪਿੰਡ ਗਿਆਂ ਨੂੰ, ਭੁੰਗਰਨੀ ਵਾਲਿਆਂ ਨੂੰ। ਤਾਂ ਮੈਂ ਤਾਂ ਇਹੀ ਕਿਹਾ ਵੀ ਜ਼ੋਰ ਲਾਓ, ਕੋਈ ਚੱਕਰ ਨਹੀਂ ਹੈਗਾ। ਭੁੰਗਰਨੀ ਵਾਲੇ ਕਹਿੰਦੇ ਵੀ ਸਾਡੇ ਅੱਧੇ ਬੰਦੇ ਆਏ ਨਹੀਂ ਹੈਗੇ। ਪਰ ਆਪਣੇ ਪਿੰਡ ਦੀ ਟੀਮ ਵਧੀਆ ਹੁੰਦੀ ਜਾ ਰਹੀ ਆ, ਕਿਉਂਕਿ ਪ੍ਰੈਕਟਿਸ ਕਰਦੇ ਆ, ਉਹਦੇ ਨਾਲ ਹੀ ਇਹ ਫਰਕ ਆ। ਤੇ ਆਉਣ ਵਾਲੇ ਟਾਈਮ ਦੇ ਵਿੱਚ ਵੀ ਵਧੀਆ ਖੇਡਣਗੇ।